ਇਦੇ ਵਿੱਚ ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਝੂਠ ਬੋਲਿਆ ਸੀਗਾ ਉਹ ਝੂਠ ਇਹਦੇ ਵਿੱਚ ਕਿਤੇ ਦੱਜ ਨਹੀਂ ਹੈ ਕਿਤੇ ਵੀ ਚਾਕੀ ਨੂੰ ਜੈਕਟ ਕਰਦਾ ਕਾਰਜ ਇਹ ਵੀ ਲਿਖਿਆ ਕਿ ਭਗਵੰਤ ਮਾਨ ਜੀ ਦੀ ਫੋਟੋ ਕਰਕੇ ਜੈਕਟ ਕੀਤੀ ਜਾਂਦਵੰਦ ਕੇ ਦੀ ਬਾਜ ਜੀ ਦੀ ਫੋਟੋ ਕਰਕੇ ਜੈਕਟ ਕੀਤੀ ਆ ਇਸ ਕਰਕੇ ਮੈਂ ਸਭ ਤੋਂ ਪਹਿਲਾਂ ਸੁਨੀਲ ਜਾਖੜ ਨੂੰ ਇਹ ਕਹੂੰਗਾ ਕਿ ਪੂਰੀ ਦੁਨੀਆ ਦੇ ਪੰਜਾਬੀਆਂ ਦੁਨੀਆ ਭਰ ਵਿੱਚ ਵੱਸਦੇ ਪੰਜਾਬੀਆਂ ਤੋਂ ਮਾਫੀ ਮੰਗਾਂ ਮੈਂ ਇੱਥੇ ਇਹ ਚਿੱਠੀ ਲੈ ਕੇ ਆਇਆ ਉਹਨਾਂ ਨੇ ਪੜ ਲਈ ਹੋਊਗੀ ਇਹ ਚਿੱਠੀ ਜਾਕਰ ਸਾਹਿਬ ਕੋ ਵੀ ਆ ਗਈ ਹੋਊਗੀ ਉਹਨਾਂ ਨੂੰ ਹੁਣ ਆਪਣੇ ਆਪ ਤੇ ਸ਼ਰਮ ਆਉਂਦੀ ਹੋਊਗੀ ਮੈਂ ਪੱਸੋਂ ਵੀ ਕਿਹਾ ਸੀ ਕਿ ਪੰਜਾਬ ਦੀ ਧਰਤੀ ਤੇ ਇਦਾਂ ਦੇ ਲੀਡਰ ਹੋਏ ਜਿਹੜੇ ਪੰਜਾਬ ਦੇ ਨਾਲ ਖੜ੍ਹਦੇ ਨਹੀਂ ਵਿਜਾਏ ਕੇਂਦਰ ਸਰਕਾਰ ਦੀਆਂ ਨਾਕਾਮੀਆਂ ਤੇ ਕੇਂਦਰ ਸਰਕਾਰ ਦੇ ਤੱਕੇ ਸ਼ਾਇਦ ਉੱਤੇ ਪਰਦਾ ਪਾਉਂਦੇ ਆ ਅਸੀਂ ਆਪਣੇ ਸ਼ਹੀਦਾਂ ਦਾ ਇਦਾਂ ਜਿਹੜਾ ਅਪਮਾਨ ਨਹੀਂ ਹੁੰਦਿਆਂ ਦੇ ਆਪਣੇ ਸ਼ਹੀਦਾਂ ਦਾ ਸਤਿਕਾਰ ਕਰਦੇ ਆ ਆਪਣੇ ਸ਼ਹੀਦਾਂ ਦੀ ਇਹ ਜਿਹੜੀਆਂ ਚਲਕੀਆਂ ਸੀ 26 ਜਨਵਰੀ ਨੂੰ ਖੁਦ ਪੰਜਾਬ ਵਿੱਚ ਹੀ ਦਿਖਾਵਾਂਗੇ ਜਦੋਂ ਸੀਐਮ ਸਾਹਿਬ ਨੇ ਕਹਿ ਕੇ ਦਿੱਲੀ ਪੰਜਾਬ ਭਵਨ ਦੇ ਬਾਅਦ ਵੀ ਅਸੀਂ ਦਿਖਾਵਾਂਗੇ ਸੋ ਮੈਂ ਇੱਥੇ ਤਹ ਆਇਆ ਔਰ ਜਿਹੜਾ ਝੂਠ ਜਾਖੜ ਦੇ ਮਾਰਿਆ ਉਹ ਜਾਖੜ ਨੂੰ ਹੁਣੇ ਲੋਕ ਸਭਾ ਦੇ ਇਲੈਕਟਰ ਆ ਜਿਹੜੀਆਂ ਉਸ ਝੂਠ ਦਾ ਖਮਿਆਦਾ ਜਿਹੜਾ ਪੰਜਾਬ ਦੇ ਲੋਕ ਉਹਨੂੰ ਉਹਦਾ ਖਮਿਆਦਾ ਹੁਣੇ ਜਿਹੜਾ ਪੁਖਤਾ ਕੇ ਦੱਸਣਗੇ ਕਿ ਕੀ ਹੁੰਦਾ ਝੂਠ ਮਾਰਦਾ ਤੁਸੀਂ ਬਹੁਤ ਝੂਠ ਮਾਰਦੇ ਜਾਕਰਰ ਤੁਸੀਂ ਝੂਠ ਦੇ ਝਾਕਰ ਤੋੜਦੇ ਇੱਕ ਦੀ ਬहोत-ਬहोत ਮਾਰਦੇ ਹੋ ਬਸ ਸਰ ਜਿੱਥੇ ਸਿਆਸਤ ਕਰਦੇ ਹੋ ਆਪਣੇ ਆਪ ਨੂੰ ਪੰਜਾਬ ਦੇ ਲੀਡਰ ਕਹਿੰਦੇ ਹੋ ਕਦੀ ਪੰਜਾਬ ਦੇ ਪੁੱਤ ਦੇ ਬਣ ਕੇ ਦਿਖਾਓ ਕਦੀ ਪੰਜਾਬ ਦੇ ਨਾਲ ਹਾਂ ਦਾ ਨਾਹ ਦਾ ਨਾਅਰੇ ਤੇ ਮਾਰੋ ਤੁਹਾਨੂੰ ਦੀ ਦੇਤਾ ਜਿਹੜੇ ਸਾਡੇ ਫੰਡ ਰੱਖਦੇ ਆ ਜਿਹੜੇ ਸਾਡੇ ਫੰਡ ਰੱਖਦੇ ਆ ਆਰਡੀਐਫ ਦਾ ਪ੍ਰਾਹਾ ਡੱਕਦੇ ਆ ਪੰਜਾਬ ਦੇ ਸੜਕਾਂ ਬਣਦੀਆਂ ਲਿੰਕ ਰੋਡਾਂ ਬਣਦੀਆਂ ਜਾਕੜ ਨੇ ਪਹਿਲਾਂ ਕਿਹਾ ਪਸੋਦੋ ਜਦੋਂ ਨੇ ਪੀਸੀ ਕੀਤੀ ਕਿ ਨਵਾਂ ਵਾਜੈਟ ਜੇ ਨਵਾਂ ਵਾਜੈਟ ਕੀਤਾ ਕਹਿੰਦੇ ਕੀ ਕਰਦੇ ਪੰਜਾਬ ਦੇ ਲੀਡਰ ਇੱਥੇ ਦੇ ਸੀ ਉਹ ਲੋ ਕੈਪਟਨ ਮਿੰਦਰ ਸਿੱਖ ਇੱਥੇ ਸੀ ਬਾਦਲ ਸਾਹਿਬ ਕਿਤੇ ਸੀ ਜਿਹੜੀ ਜਿਹੜੀ ਅੱਜ ਵੀ ਜੇ ਉਦੋਂ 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 ਸਦੀਰ ਦਾਖੜ ਦੀ ਕਾਂਗਰਸ ਦੇ ਨਾਲ ਸੀਗੇ ਅੱਜ ਭਾਜਪਾ ਦੇ ਨਾਲ ਦੇ ਭਾਜਪਾ ਦੇ ਕਾਲੀ ਦਲ ਦੀ ਕੋਲੀਸ਼ਨ ਸਰਕਾਰ ਰਹੀ ਹੈ ਇਹ ਕਿੱਥੇ ਸੀਗੇ ਕਿਉਂ ਨਹੀਂ ਇਹਨਾਂ ਆਵਾਜ਼ ਠਾਈ ਕਿ ਸਾਡੀਆਂ ਝਲਕੀਆਂ ਜਵਾਨੀ ਦਿਖਾਉਂਦੇ ਅੱਜ ਅੱਜ ਜਿਹੜੀ ਆਵਾਜ਼ ਠਾਈ ਉਸ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਠਾਈ ਜਿਹੜੀ ਇਹਨਾਂ ਨੂੰ ਚੇਅਰ ਲੱਗਦੀ ਹੈ ਇਸ ਵੇਲੇ ਜਲੇ ਵਾਲੇ ਬਾਗ ਦੇ ਸ਼ਹੀਦਾਂ ਦੇ ਉਸ ਜਗ੍ਹਾ ਤੇ ਖੜੇ ਆ ਬਰਾਬਰ ਤੇ ਘੱਟ ਲੋ ਪਾ ਸੀ ਇਹੋ ਫਰੇਮ ਤੇ ਮਿਲਦੇ ਜੇ ਮਾਰੇ ਪਾਸੇ ਆ ਇਹ ਭਾਰਤ ਦੇਸ਼ ਦੀ ਆਜ਼ਾਦੀ ਦੇ ਮਹਾਨ ਨਾਇਕਾ ਦੀ ਇਹ ਜਗ੍ਹਾ ਹੈ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਅਦਾ ਕੀਤਾ ਮੈਂ ਇਸ ਕਰਕੇ ਇੱਥੇ ਆਜਾ ਪਿਛਲੇ ਕਈ ਦਿਨਾਂ ਤੋਂ ਜਿਹੜਾ ਭਾਤ ਸਰਕਾਰ ਨੇ ਬੀਜੇਪੀ ਨੇ ਸਾਡੇ ਪੰਜਾਬ ਦੇ ਮਹਾਨ ਨਾਇਕਾਂ ਦੇ ਨਾਲ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਨਾਲ ਕਰਤਾਰ ਸਦਾਬਾ ਜੀ ਦੇ ਨਾਲ ਸ਼ਹੀਦ ਆਜ਼ਮ ਉਦਮ ਸਿੰਘ ਜੀ ਦੇ ਨਾਲ ਔਰ ਜਲਿਆਂ ਵਾਲੇ ਬਾਗ ਦੇ ਸ਼ਹੀਦਾਂ ਦੇ ਨਾਲ ਲਾਲਾ ਲਾਜਪਤ ਰਾਏ ਜੀ ਦੇ ਨਾਲ ਪੰਜਾਬ ਦੇ ਹੈਰਿਟੇਜ ਦੇ ਨਾਲ ਪੰਜਾਬ ਦੇ ਕਲਚਰ ਦੇ ਨਾਲ ਪੰਜਾਬ ਦੀ ਜੁਬਾਨ ਦੇ ਨਾਲ ਜਿਹੜਾ ਇੱਕ ਵੱਡਾ ਵਿਤਕਰਾ ਕੀਤਾ ਕਿ ਆਉਂਦੀ 26 ਤਰੀਕ ਨੂੰ 26 ਜਨਵਰੀ ਨੂੰ ਜਿਹੜੀ ਪਰੇਡ ਦਿੱਲੀ ਦੇ ਵਿੱਚ ਗਣਤੰਤਰ ਦਿਸ਼ ਦੇ ਉੱਤੇ ਕੱਢੀ ਜਾਂਦੀ ਹੈ ਉਹਦੇ ਚੋ ਸਾਡੀ ਚੱਕੀ ਜਿਹੜੀ ਆ ਪੰਜਾਬ ਦੀ ਜਿਹੜੀ ਚੱਕੀ ਆ ਉਹਨਾਂ ਨੇ ਨਹੀਂ ਪਾਈ ਜਦੋਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਦੇ ਤੇ ਇਤਵਾਜ ਕੀਤਾ ਲੋਕਾਂ ਨੂੰ ਇਹ ਚਿੱਠੀ ਦਿਖਾਈ ਤੇ ਉਹਦੇ ਤੋਂ ਬਾਅਦ ਪੰਜਾਬ ਬੀਜੇਪੀ ਦੇ ਪ੍ਰਧਾਨ ਪੰਜਾਬ ਬੀਜੇਪੀ ਦੇ ਬਾਕੀ ਆਗੂਆਂ ਨੇ ਸੰਦੀਰ ਜਾਖੜ ਜੀ ਦੇ ਸਬੰਧ ਝੂਠੀ ਬਿਆਨਬਾਜ਼ੀ ਉਨਾਂ ਦੀ ਸਰਕਾਰ ਵੱਲੋਂ ਉਨਾਂ ਦੀ ਪਾਰਟੀ ਵੱਲੋਂ ਜਿਹੜਾ ਪੰਜਾਬ ਨਾਲ ਵਿਤਕਰਾ ਕੀਤਾ ਗਿਆ ਉਹਨੂੰ ਟੱਕਰ ਲਈ ਜਿਹੜੀ ਝੂਠੀ ਬਿਆਨਬਾਜ਼ੀ ਕੀਤੀ ਜਾਖੜ ਸਾਹਿਬ ਨੇ ਜਿਹੜਾ ਦੁਨੀਆਂ ਭਰ ਦੇ ਕਰੋੜਾਂ ਪੰਜਾਬੀਆਂ ਦੇ ਸਾਹਮਣੇ ਝੂਠ ਬਾੜਿਆ ਗਿਆ ਕਿ ਇਹ ਝਾਕੀ ਤਾਂ ਰਿਜੈਕਟਡ ਹੋਈ ਹੈ ਪੰਜਾਬ ਦੀ ਕਿਉਂਕਿ ਉਹਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਸਵੀਰ ਸੀਗੀ ਅਰਵਿੰਦ ਕੇ ਦੀਵਾਲ ਜੀ ਦੀ ਤਸਵੀਰ ਸੀਗੀ ਇਸ ਕਰਕੇ ਬਲੋ ਜਿਹੜਾ ਉਹਨੂੰ ਜੈਕਟ ਕੀਤਾ ਗਿਆ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਲਗਾਨੇ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੁਨੀਲ ਜਾਖੜ ਜੀ ਨੂੰ ਚੈਲੰਜ ਕੀਤਾ ਕਿ ਸਾਬਤ ਕਰ ਕਿ ਉਹਨਾਂ ਦੀ ਜਗਰਵਿੰਦ ਕੇਰਿਵਾਰ ਜੀ ਦੀ ਕਿਤੇ ਕੋਈ ਫੋਟੋ ਸੀਗੀ ਉਹਨਾਂ ਨੇ ਉਸ ਦਿਨ ਵੀ ਕਿਹਾ ਕਿ ਸੁਨੀਲ ਜਾਖੜ ਦੇ ਝੂਠ ਬਾਦ ਆ ਸੀਐਮ ਸਾਹਿਬ ਨੇ ਇੱਥੋਂ ਤੱਕ ਕਿਹਾ ਕਿ ਮੈਂ ਰਾਜਨੀਤੀ ਛੱਡ ਦੂੰਗਾ ਜੇ ਸਾਬਤ ਹੋ ਜੇ ਜੇ ਨਹੀਂ ਤਾਂ ਸੁਨੀਲ ਜਾਖੜ ਜੀ ਅਦਾਜਨੀਤੀ ਛੱਡ ਰਸਤੀਫਾ ਦੇਣ ਸੋ ਅੱਜ ਜਿਹੜੀ ਮੈਂ ਚਿੱਠੀ ਤੁਹਾਨੂੰ ਦਿਖਾ ਰਿਹਾ ਰੱਖਿਆ ਮਤਵਾਲੇ ਨੇ ਅੱਜ ਜਿਹੜੀ ਚਿੱਠੀ ਜਾਰੀ ਕੀਤੀ ਹੈ ਜਿਹੜੀਆਂ ਉਹਨਾਂ ਨੇ ਅੱਜ ਚੀਜ਼ਾਂ ਇਸ ਸੀਨ ਨੂੰ ਕਿਉਂ ਨਹੀਂ ਚੱਕੀ ਜਿਹੜੀ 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 ਸਟੇਟ ਦੀ ਦਿਖਾਈ ਉਹਨਾਂ ਨੂੰ ਲਿਖ ਕੇ ਭੇਜਿਆ ਇਹਦੇ ਵਿੱਚ ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜੇਰਾ ਤੁਸੀਂ ਝੂਠ ਬੋਲਿਆ ਸੀਗਾ ਉਹ ਝੂਠ ਇਹਦੇ ਵਿੱਚ ਕਿਤੇ ਦਰਦ ਨਹੀਂ ਹੈ ਕਿਤੇ ਵੀ ਚਾਕੀ ਨੂੰ ਜੈਕਟ ਕਰਦਾ ਕਾਰਜ ਇਹ ਦੀ ਲਿਖਿਆ ਕਿ ਭਗਵੰਤ ਮਾਨ ਜੀ ਦੀ ਫੋਟੋ ਕਰਕੇ ਜੈਕਟ ਕੀਤੀ ਜਾਦਵਿੰਦ ਕੇ ਦੀ ਆਵਾਜ਼ ਜੀ ਦੀ ਫੋਟੋ ਕਰਕੇ ਜੈਕਟ ਕੀਤੀ ਆ ਇਸ ਕਰਕੇ ਮੈਂ ਸਭ ਤੋਂ ਪਹਿਲਾਂ ਸੁਨੀਲ ਜਾਖੜ ਨੂੰ ਇਹ ਕਹੂੰਗਾ ਕਿ ਪੂਰੀ ਦੁਨੀਆ ਦੇ ਪੰਜਾਬੀਆਂ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਤੋਂ ਮਾਫੀ ਮੰਗਣ ਜਿਹੜਾ ਉਹਨਾਂ ਨੇ ਝੂਠ ਬੋਲਿਆ ਔਰ ਜਿਹੜਾ ਉਹ ਬੀਜੇਪੀ ਦਾ ਕੇਂਦਰ ਦਾ ਹਮੇਸ਼ਾ ਦੀ ਤਰ੍ਹਾਂ ਮੈਂ ਕਈ ਵਾਰ ਕਹਿ ਕੇ ਪਿਛਲੇ 50 ਸਾਲ ਤੋਂ ਕਈ ਵਾਰ ਪੰਜਾਬ ਨਾਲ ਕੇਂਦਰ ਸਰਕਾਰਾਂ ਨੇ ਵਿਤਕਰਾ ਕੀਤਾ ਚਾਹੇ ਉਹ ਕਾਂਗਰਸ ਦੀ ਚਾਹੇ ਉਹ ਭਾਜਪਾ ਦੀ ਜਦੋਂ ਵੀ ਕੇਂਦਰ ਵਿਤਕਰਾ ਕਰਦਾ ਤੇ ਜਾਖੜ ਕਾ ਪਤਵਾ ਦਿੱਲੀ ਦੇ ਨਾਲ ਖੜ ਜਾਂਦਾ ਪੰਜਾਬ ਦੇ ਦਲ ਖੜ ਦੀ ਬਜਾਏ ਅੱਜ ਜਿਹੜਾ ਇਸ਼ੂ ਹੈ ਕਿ ਅੱਜ ਸ਼ਹੀਦ ਆਜਮ ਭਗਤ ਸਿੰਘ ਨੂੰ ਕਰਤਾਰ ਸਰਾਬੇ ਨੂੰ ਉਦਮ ਸਿੰਘ ਜੀ ਨੂੰ ਆ ਜਿਹੜੀ ਥਾਂ ਤੇ ਖੜੇ ਆ ਜਲਿਆਂ ਵਾਲੇ ਬਾਗ ਦੇ ਸ਼ਹੀਦਾਂ ਦੀ ਯਾਦਗਾਰ ਦੇ ਥੱਲੇ ਖੜਿਆ ਜਲਿਆਂ ਵਾਲਾ ਬਾਗ ਹੈ ਜਿੱਥੇ ਆਪਾਂ ਖੜੇ ਆ ਸਰ ਇਹਨਾਂ ਨੂੰ ਕਿਉਂ ਨਹੀਂ ਦਿਖਾਉਣਾ ਇਹਨਾਂ ਨੂੰ ਨਾ ਦਿਖਾਉਣ ਦਾ ਜਿਹੜਾ ਬੀਜੇਪੀ ਨੇ ਜਿਹੜਾ ਅਸੀਂ ਕਹਿੰਦੇ ਆ ਜਿਹੜਾ ਸੀਐਮ ਸਾਹਿਬ ਕਹਿੰਦੇ ਆ ਮਾਨ ਸਾਹਿਬ ਕਹਿੰਦੇ ਆ ਕਿ ਬੀਜੇਪੀ ਨੇ ਪੋਲੀਟਿਕਲ ਵਿਵਸਥਾ ਕੀਤਾ ਪੰਜਾਬ ਦੇ ਨਾਲ ਜਿਹੜਾ ਪਿਛਲੇ 1.5 ਸਾਲ ਤੋਂ ਜਾਰੀ ਆ ਕਦੀ ਗਵਰਨਰ ਦੇ ਰਾਹੀਂ ਕਦੀ ਸਾਡੇ ਫੰਡ ਰੋਕਦੇ ਆ ਕਦੀ ਕੁਝ ਕਰਦੇ ਆ ਇਸ ਕਰਕੇ ਮੈਂ ਇੱਥੇ ਇਹ ਚਿੱਠੀ ਲੈ ਕੇ ਆਇਆ ਉਹਨਾਂ ਨੇ ਪੜ ਲਈ ਹੋਊਗੀ ਇਹ ਚਿੱਠੀ ਜਾਕਰ ਸਾਹਿਬ ਕੋ ਵੀ ਆ ਗਈ ਹੋਊਗੀ ਉਹਨਾਂ ਨੂੰ ਹੁਣ ਆਪਣੇ ਆਪ ਤੇ ਸ਼ਰਮ ਆਉਂਦੀ ਹੋਊਗੀ ਮੈਂ ਪੱਸੋਂ ਵੀ ਕਿਹਾ ਸੀ ਕਿ ਪੰਜਾਬ ਦੀ ਧਰਤੀ ਦੇ ਇਦਾਂ ਦੇ ਲੀਡਰ ਹੋਏ ਜਿਹੜੇ ਪੰਜਾਬ ਦੇ ਨਾਲ ਖੜ੍ਹਦੇ ਵਿਜਾਏ ਕੇਂਦਰ ਸਰਕਾਰ ਦੀਆਂ ਨਾਕਾਮੀਆਂ ਤੇ ਕੇਂਦਰ ਸਰਕਾਰ ਦੇ ਤੱਕੇ ਸ਼ਾਇਦ ਉੱਤੇ ਪਰਦਾ ਪਾਉਂਦੇ ਆ ਸੋ ਮੇਰੇ ਕਹਿਣ ਦਾ ਭਾਵੇਂ ਹੈ ਕਿ ਕੇਂਦਰ ਨੇ ਵਿਤਕਰਾ ਕੀਤਾ ਫਿਰ ਦੁਬਾਰਾ ਤੁਹਾਨੂੰ ਮੈਂ ਕਹਿ ਲਗਾ ਔਰ ਅੱਜ ਜਿਹੜੀ ਉਹਨਾਂ ਨੇ ਗੱਲ ਕਹੀ ਕਿ ਜਿਹੜੀ ਜਿਹੜੀ ਸਟੇਟ ਦੀਆਂ ਬੱਲੇ ਰੈਕਟ ਹੋ ਗਏ ਜਿਹੜੀ ਜਿਹੜੀ ਸਟੇਟ ਜਿਹਦੀਆਂ ਚੱਕੀਆਂ ਪ੍ਰੇਰਚ ਨਹੀਂ ਗਈਆਂ ਉਹਦੀਆਂ ਚੱਕੀਆਂ ਜਿਹੜੀਆਂ ਅਸੀਂ ਲਾਲ ਕਿਲੇ ਤੇ ਇਧਰ ਉਧਰ ਦਿਖਾਵਾਂਗੇ ਸੱਤ ਸੀਐਮ ਸਾਹਿਬ ਨੇ ਵੀ ਕਲੀਅਰ ਕੀਤਾ ਬਿਲਕੁਲ ਸਾਨੂੰ ਮਨਜੂਰ ਨਹੀਂ ਅਸੀਂ ਆਪਣੇ ਸ਼ਹੀਦਾਂ ਨੂੰ ਅਸੀਂ ਕਰਤਾ ਸਿੰਘ ਸਰਾਬੇ ਨੂੰ ਚੇਦੇ ਆਜਮ ਪੱਗਤ ਸਿੰਘ ਨੂੰ ਲਾਲਾ ਲਾਜਪਤ ਰਾਏ ਜੀ ਨੂੰ ਆਹ ਜਿਹੜੇ ਜਨਰਾਲੇ ਬਾਗ ਦੇ ਸ਼ਹੀਦ ਨੇ ਇਹ ਨਦਿਆ ਚਾਕੀਆਂ ਨੂੰ ਜਿੱਦਾਂ ਉਹ ਕਹਿੰਦੇ ਆ ਕਿ ਇਦਾਂ ਦਿਖਾ ਦਿਖਾ ਦਿਖਾਉਣ ਦਾ ਮੌਕਾ ਦੇਣਗੇ ਸਰ ਬਿਲਕੁਲ ਨਹੀਂ ਦੇਵਾਂਗੇ ਇਹ ਉਹਨਾਂ ਦੀ ਇਹ ਗੱਲ ਮੰਨਣ ਲਈ ਤਿਆਰ ਨਹੀਂ ਸਾਡਾ ਪਹਿਲਾਂ ਜੈਕਟ ਕੀਤਾ ਜੈਕਟ ਕਰਕੇ ਉਹ ਕਹਿੰਦੇ ਆ ਜੀ ਤੁਹਾਨੂੰ ਇਹ ਮੌਕਾ ਦੇ ਦੇਵਾਂਗੇ ਕੱਲ ਵੀ ਜਦੋਂ ਕੇਂਦਰ ਦੇ ਇੱਕ ਮੰਤਰੀ ਨੇ ਕਿਹਾ ਅੱਜ ਚਿੱਠੀ ਦੇ ਵਿੱਚ ਅੱਜ ਤੁਸੀਂ ਪੜਿਆ ਹੋਣਾ ਸੋ ਸਾਨੂੰ ਇਹ ਬਿਲਕੁਲ ਮਨਜੂਰ ਨਹੀਂ ਅਸੀਂ ਆਪਣੇ ਸ਼ਹੀਦਾਂ ਦਾ ਇਦਾਂ ਜਿਹੜਾ અપਮਾਨ ਨਹੀਂ ਹੁੰਦਿਆਂ ਦੇ ਆਪਣੇ ਸ਼ਹੀਦਾਂ ਦਾ ਸਤਿਕਾਰ ਕਰਦੇ ਆ ਆਪਣੇ ਸ਼ਹੀਦਾਂ ਦੀ ਇਹ ਜਿਹੜੀਆਂ ਚਲਕੀਆਂ ਸੀ 26 ਜਨਵਰੀ ਨੂੰ ਖੁਦ ਪੰਜਾਬ ਵਿੱਚ ਹੀ ਦਿਖਾਵਾਂਗੇ ਜਦੋਂ ਸੀਐਮ ਸਾਹਿਬ ਨੇ ਕਹਿ ਕੇ ਦਿੱਲੀ ਪੰਜਾਬ ਭਵਨ ਦੇ ਬਾਅਦ ਵੀ ਅਸੀਂ ਦਿਖਾਵਾਂਗੇ ਸੋ ਮੈਂ ਇੱਥੇ ਤਹ ਆਇਆ ਕਿ ਜਾਖੜ ਸਾਹਿਬ ਨੂੰ ਤੁੰਤ ਜੜੀਆਂ ਸਾਰੇ ਸਾਰੇ ਵਰਲਡ ਦੇ ਪੰਜਾਬੀਆਂ ਨੂੰ ਵਰਲਡ ਦੇ ਪੰਜਾਬੀਆਂ ਕੋਲ ਮਾਫੀ ਮੰਗਣੀ ਚਾਹੁੰਦਾ ਮੈਂ ਵਰਲਡ ਦੇ ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿੱਦਾਂ ਕਾਂਗਰਸ ਲਗਾਤਾਰ ਪੰਜਾਬ ਨਾਲ ਵਿਤਕਰਾ ਕਰਦੀ ਆ ਰਹੀ ਹੈ ਇਸੇ ਤਰ੍ਹਾਂ ਮੈਂ ਫੇਰ बार-बार ਇਹ ਸ਼ਬਦ ਕਹਿਣਾ ਕਿ ਜਿਹੜਾ 1.5 ਸਾਲ ਦਿੱਲੀ ਦੀਆਂ ਸੜਕਾਂ ਉੱਤੇ ਪੰਜਾਬ ਦੇ ਕਿਸਾਨਾਂ ਦੇ ਦੇਸ਼ ਦੇ ਕਿਸਾਨਾਂ ਦਾ ਵੱਲ ਕੇ ਜਿਹੜਾ ਅੰਦੋਲਨ ਕੀਤਾ ਔਰ ਜਿਹੜਾ ਮੋਦੀ ਸਰਕਾਰ ਨੂੰ ਝਕਾਇਆ ਕਰੇ ਕਾਨੂੰਨ ਜਿਹੜੇ ਪੰਜਾਬ ਦੀ ਸਾਡੀ ਧਰਤੀ ਬਦਲਣ ਲਈ ਜਿਹੜੇ ਲੈ ਕੇ ਆਏ ਸੀਗੇ ਉਹ ਕਿਹੜੇ ਕੱਢਣ ਵਾਸਤੇ ਸਾਨੂੰ ਬਾਅਦ-ਬਾਅਦ ਜਲੀਲ ਕੀਤਾ ਜਾਂਦਾ ਬਾਅਦ-ਬਾਅਦ ਸਾਨੂੰ ਜਿਹੜਾ ਹਰ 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 ਫਰੰਟ ਦੇ ਉੱਤੇ ਜਿਹੜਾ ਸਾਡੇ ਨਾਲ ਵਿਤਕਰਾ ਕਰਦੇ ਆ ਅਸੀਂ ਆਪਣੇ ਪੈਰਾਂ ਤੇ ਖੜੇ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਸਰਕਾਰ ਅਸੀਂ ਤਾਂ ਸਾਡਾ ਜੀ ਨਹੀਂ ਆਪਣੇ ਸਿੱਤਾਂ ਦਾ અપਮਾਨ ਨਹੀਂ ਹੋਣ ਦਿਆਂਗੇ ਭਾਵੇਂ ਜੋ ਮਰਜ਼ੀ ਕਰ ਲੈਣ ਉਹ ਜਿੱਦਾਂ ਮਰਜ਼ੀ ਕਰ ਲੈਣ ਸਰ ਉਹ ਚਾਕੀ ਦਾ ਕੱਢੁੰਦੇ ਪਰ ਮੈਂ ਦਿੱਲੀ ਦੇ ਹਾਕਮਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੂਰੇ ਭਾਰਤ ਵਾਸੀਆਂ ਦੇ ਪੂਰੀ ਦੁਨੀਆਂ ਪਰਦੇ ਪੰਜਾਬੀਆਂ ਦੇ ਦਿਲਾਂ ਵਿੱਚੋਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਨਹੀਂ ਕਰ ਸਕਦੇ ਕਰਤਾਰ ਸ੍ਰੀਬੰਦੇ ਨੂੰ ਨਹੀਂ ਕਰ ਸਕਦੇ ਉਦਮ ਸਰ ਨੂੰ ਨਹੀਂ ਕੱਢ ਸਕਦੇ ਤੁਸੀਂ ਇੰਨਾ ਮਹਾਨ ਸ਼ਹੀਦਾਂ ਨੂੰ ਜਲ੍ਹਿਆਂ ਵਾਲੇ ਬਾਗ ਦੇ ਸ਼ਹੀਦਾਂ ਨੂੰ ਨਹੀਂ ਕੱਢ ਸਕਦੇ ਸਾਡੀ ਵਿਰਾਸਤ ਤੁਸੀਂ ਕਦੀ ਨਹੀਂ ਕੱਢ ਸਕਦੇ ਜਿਹੜਾ ਪੰਜਾਬ ਹੈ ਇਹ ਭਾਰਤ ਦੇਸ਼ ਦਾ ਦਿਲ ਹੈ ਇਸ ਕਰਕੇ ਪੰਜਾਬ ਨੂੰ ਉਗਦੋਰ ਕਰਨਾ ਬੀਜੇਪੀ ਨੂੰ ਬਹੁਤ ਵਿੰਗਾ ਪਾਊਗਾ ਔਰ ਜਿਹੜਾ ਝੂਠ ਜਾਖੜ ਨੇ ਮਾਰਿਆ ਉਹ ਜਾਖੜ ਨੂੰ ਹੁਣੇ ਲੋਕ ਸਭਾ ਦੇ ਇਲੈਕਸ਼ਨ ਆ ਜਿਹੜੀਆਂ ਉਸ ਝੂਠ ਦਾ ਖਮਿਆਦਾ ਜਿਹੜਾ ਪੰਜਾਬ ਦੇ ਲੋਕ ਉਹ ਨੂੰ ਉਹਦਾ ਖਮਿਆਦਾ ਹੁਣੇ ਜਿਹੜਾ ਪੁਗਤਾ ਕੇ ਦੱਸਣਗੇ ਕਿ ਕੀ ਹੁੰਦਾ ਝੂਠ ਮਾਰਦਾ ਤੁਸੀਂ ਬਹੁਤ ਝੂਠ ਮਾਰਿਆ ਜਾਖੜ ਸਾਹਿਬ ਤੁਸੀਂ ਝੂਠ ਦੇ ਕਾਰ ਤੋੜਦੇ ਇੱਕ ਦੀ ਬਹੁਤ ਬਹੁਤ ਮਾਰਦੇ ਹੋ ਬਸ ਸਰ ਜਿੱਥੇ ਸਿਆਸਤ ਕਰਦੇ ਹੋ ਆਪਣੇ ਆਪ ਨੂੰ ਪੰਜਾਬ ਦੇ ਲੀਡਰ ਕਹਿੰਦੇ ਹੋ ਕਦੀ ਪੰਜਾਬ ਦੇ ਪੁੱਤ ਦੇ ਵਾਂਗ ਕੇ ਦਿਖਾਓ ਕਦੀ ਪੰਜਾਬ ਦੇ ਨਾਲ ਹਾਂ ਦਾ ਨਾ ਦਾ ਤੇ ਮਾਰੋ ਤੁਹਾਨੂੰ ਨਹੀਂ ਦਿੱਤਾ ਜਿਹੜਾ ਸਾਡੇ ਫੰਡ ਰੱਖਦੇ ਆ ਜਿਹੜੇ ਸਾਡੇ ਫੰਡ ਲੱਗਦੇ ਆ ਆਰਡੀ ਐਫ ਦਾ ਪ੍ਰਾਹਾ ਡੱਕਦੇ ਆ ਪੰਜਾਬ ਦੇ ਸੜਕਾਂ ਬਣਦੀਆਂ ਲਿੰਕ ਰੋਡਾਂ ਬਣਦੀਆਂ ਉਹ ਕਿਸਾਨਾਂ ਦੀਆਂ ਬਣਦੀਆਂ ਪਿੰਡਾਂ ਦੇ ਤੇ ਮੈਦੂਰ ਰਹਿੰਦੇ ਕਸਾਰ ਰਹਿੰਦੇ ਉਹਨਾਂ ਦੀਆਂ ਬਣਦੀਆਂ ਸਰਕਾਰ ਦੀ ਹਵਾ ਦਾ ਨਾੜਾ ਮਾਰਿਆ ਤੁਸੀਂ ਕਦੀ ਕਹਿ ਕੇ ਫੰਡ ਦਿਓ ਜਿਹੜੀ ਵੀ ਇਤਕਰਾ ਕਰਦੇ ਤੁਸੀਂ ਉੱਤੇ ਝੂਠ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ ਹੋ ਸੋ ਤੁਹਾਡਾ ਝੂਠ ਜਿਹੜਾ ਚਿੱਠੀ ਦੇ ਦਾਈ ਫੜਿਆ ਗਿਆ ਔਰ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਸੁਨੀਲ ਜਾਖੜ ਜੀ ਝੂਠ ਬੋਲ ਕੇ ਸਾਡੇ ਵੱਡੇ ਮਹਾਨ ਸ਼ਹੀਦਾਂ ਦਾ ਜਿਹੜਾ ਅਪਮਾਨ ਕੀਤਾ ਜਿਹੜੀ ਚੀਜ਼ ਅਸੀਂ ਨਹੀਂ ਬਰਦਾਸ਼ਤ ਕਰ ਸਕਦਾ ਸਾਰਨ ਕੀ ਸਮਝਦੇ ਇਹ ਦੂਸਰੀ ਵਾਰ ਪੰਜਾਬ ਦੀ ਚਾਕੀ ਰੱਤ ਨਹੀਂ ਜੀ ਕਾਮੇ ਪੋਲੀਟੀਕਲ ਕਾਮ ਅਵਾਜ਼ ਨਿੱਤ ਕਰਨਾ ਉਹ ਇੱਕ ਜੜਾ ਜਾਖੜੀਆਂ ਪਹਿਲਾਂ ਕਿਹਾ ਪਸੋ ਜਦੋਂ ਨੇ ਪੀਸੀ ਕੀਤੀ ਕਿ ਨੌਵਾਂ ਵਾਰ ਜੈਟ ਜੇ ਨੌਵਾਂ ਵਾਰ ਜੈਟ ਕੀਤਾ ਕਹਿੰਦੇ ਕੀ ਕਰ ਰਹੀ ਪੰਜਾਬ ਦਾ ਲੀਡਰ ਕਿੱਥੇ ਗਏ ਸੀ ਉਦੋਂ ਕੈਪਟਨ ਮਨਿੰਦਰ ਸਿੰਘ ਕਿੱਥੇ ਸੀ ਬਾਦਲ ਸਾਹਿਬ ਕਿੱਥੇ ਸੀ ਜਿਹੜੀ ਜਿਹੜੀ ਅੱਜ ਵੀ ਜੇ ਉਦੋਂ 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 ਜਦੀ ਡਾਕੜ ਜੀ ਕਾਂਗਰਸ ਦੇ ਨਾਲ ਸੀਗੇ ਅੱਜ ਭਾਜਪਾ ਦੇ ਨਾਲ ਦੇ ਭਾਜਪਾ ਦੇ ਕਾਲੀ ਦਲ ਦੀ ਕੋਲੀਸ਼ਨ ਸਰਕਾਰ ਰਹੀ ਹੈ ਇਹ ਕਿੱਥੇ ਸੀਗੇ ਕਿਉਂ ਨਹੀਂ ਇਹਨਾਂ ਆਵਾਜ਼ ਉਠਾਈ ਕਿ ਸਾਡੀਆਂ ਝਲਕੀਆਂ ਕਿਉਂ ਨਹੀਂ ਦਿਖਾਉਂਦੇ ਅੱਜ ਅੱਜ ਜਿਹੜੀ ਆਵਾਜ਼ ਠਾਈ ਉਸ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਰਵਲ ਸਿੰਘ ਮਾਨ ਨੇ 28 ਜਿਹੜੀ ਇਹਨਾਂ ਨੂੰ ਹੁੰਚੇੜ ਲੱਗਦੀ ਹੈ ਜਿਹੜੀ ਇਹਨਾਂ ਨੂੰ ਲੱਗਦਾ ਕਿ ਇਹ ਤਾਂ ਅਸੀਂ ਉਦਾਂ ਹੀ ਆ ਸੋ ਇਹ ਇੱਕ ਵਿਤਕਰਾ ਸਰ ਜਿੱਥੇ-ਜਿੱਥੇ ਵੀ ਅੱਜ ਤੁਸੀਂ ਲਿਸਟ ਪੜੋ ਉਹਨਾਂ ਦੀ ਬੰਗਾਲ ਪੰਜਾਬ ਤੋਂ ਬਾਅਦ ਬੰਗਾਲ ਨੇ ਸਭ ਤੋਂ ਵੱਡ ਕਰਬਾਨੀਆਂ ਕੀਤੀਆਂ ਬੰਗਾਲ ਵੀ ਜਿਹੜਾ ਉਹਨੂੰ ਵੀ ਜ਼ੈਕਟ ਕਰਤਾ ਜਿੱਥੇ-ਜਿੱਥੇ ਭਾਜਪਾ ਦੀ ਸਰਕਾਰਾਂ ਨਹੀਂ ਗੀਆਂ ਉੱਥੇ ਹਰ ਕਿਸਮ ਦਾ ਧੱਕਾ ਕਰਦੇ ਆ ਸਾਡੇ ਦਾ ਇਹ ਪੋਲੀਟੀਕਲ ਧੱਕਾ ਹੋਇਆ ਪੰਜਾਬ ਦੇ ਨਾਲ ਪਰ ਅਸੀਂ ਆਪਣੇ ਸ਼ਹੀਦਾਂ ਦਾ અપਮਾਨ ਨਹੀਂ ਹੋਣਦਿਆਂਗੇ ਆਪਣੇ ਸ਼ਹੀਦਾਂ ਦੇ ਪੂਰੀ ਦੁਨੀਆ ਦੇ ਉਹਦੀ ਦੁਨੀਆ ਜਾਣਦੀ ਸੀ ਤੇ ਅਜਮ ਭਗਤ ਸਿੰਘ ਨੂੰ ਲੋਕਾਂ ਦੇ ਬਾਂਹਾਂ ਤੋਂ ਨਹੀਂ ਕੱਢਿਆ ਜਾ ਸਕਦਾ ਭਾਵੇਂ ਜੋ ਬਦੀ ਹੋ ਜੇ ਅਸੀਂ ਉਹਨਾਂ ਦੀਆਂ ਝਾਕੀਆਂ ਜਿਹੜੀਆਂ ਖੁਦ ਦਿਖਾਵਾਂਗੇ ਖੁਦ ਅਸੀਂ ਪੰਬੰਦ ਕਰਦੇ